ਨਹੀਂ, ਹੁਣ ਤੁਸੀਂ ਛੋਟੇ ਸੀ ਨਾ, ਤੁਹਾਨੂੰ ਇਹ ਲੱਗਦਾ ਸੀਗਾ ਇਹ ਵੀ ਇੱਕ ਰਿਸਪੈਕਟ ਹੈ ਤੁਸੀਂ ਕਰੀ ਵੱਡਿਆਂ ਦੀ, ਵੀ ਤੁਸੀਂ ਨਹੀਂ ਉਹਨਾਂ ਨੂੰ ਮੂੰਹ 'ਤੇ ਕਿਹਾ।
ਹਰਟ ਹੁੰਦਾ ਕੋਈ ਨਾ ਕੋਈ। ਹਾਂਜੀ। ਪਰ ਮੈਨੂੰ ਮੈਨੂੰ ਬੜਾ ਦੁੱਖ ਲੱਗਦਾ ਸੀ ਉਹ ਚੀਜ਼ ਦਾ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਨਾ ਵੀ ਮੇਰੀ ਸਿਸਟਰ ਨੂੰ ਇਸ ਤਰ੍ਹਾਂ ਨਾ ਬੋਲੋ, ਕਿਉਂਕਿ ਉਹਦੀ ਤੁਸੀਂ ਰਿਸਪੈਕਟ ਕਰਦੇ ਸੀਗੇ।
ਹੂੰ। ਹਾਂਜੀ।
ਪਰ ਜਿਹੜੇ ਕਹਿੰਦੇ ਸੀਗੇ ਉਹ ਉਹਨਾਂ ਨੂੰ ਚਾਹੀਦਾ। ਔਰ ਮੈਂ ਇਹ ਵੀ ਰਿਕੁਐਸਟ ਕਰਦੀ ਹਾਂ, ਦਿਲੋਂ ਕਹਿੰਦੀ ਮੈਂ ਕਿ ਗੁੰਗੇ ਨੂੰ ਗੁੰਗਾ, ਬੋਲੇ ਨੂੰ ਬੋਲਾ, ਔਰ ਜਿਹਦਾ ਹਸਬੈਂਡ ਨਹੀਂ ਹੈਗਾ ਉਹਨੂੰ ਵਿਧਵਾ, ਹੈ ਨਾ, ਉਹ ਅੰਨ੍ਹੇ ਨੂੰ ਅੰਨ੍ਹਾ ਨਾ ਕਹੋ।
ਹੂੰ। ਵਿਧਵਾ। ਹੂੰ।
ਉਹ ਮੈਂ ਇਹ ਵੀ ਸੁਣਿਆ, ਇਹ ਵੀ ਹੈ ਜਦੋਂ ਕੋਈ ਪੱਕੇ ਰੰਗ ਦਾ ਹੁੰਦਾ ਨਾ, ਤਾਂ ਉਹਨੂੰ ਕਹਿੰਦੇ ਕਾਲੂ।
ਹੂੰ। ਹੂੰ।
ਉਹ ਵੀ ਚੀਜ਼ਾਂ ਹਰਟ ਕਰਦੀਆਂ।
ਹੂੰ।
ਉਹ ਤਾਂ ਨਹੀਂ ਚਾਹੁੰਦਾ, ਉਹ ਨਹੀਂ ਚਾਹੁੰਦਾ ਵੀ ਮੈਨੂੰ ਤੁਸੀਂ ਇਸ ਨਾਮ ਨਾਲ ਬੁਲਾਓ।
ਹੂੰ। ਹੂੰ।
ਪਤਾ ਨਹੀਂ ਹੁੰਦਾ ਉਹਨੇ ਜ਼ਿੰਦਗੀ ਦੇ ਵਿੱਚ ਕੀ ਬਣਨਾ ਅੱਗੇ ਜਾ ਕੇ। ਪਰ ਇੱਕ ਜਿਹੜਾ ਤੁਸੀਂ ਇਹ ਨਾਮ ਦਿੰਦੇ ਆ ਨਾ, ਉਹਨੂੰ ਵੀ ਇਹ ਚੀਜ਼ਾਂ ਹਰਟ ਕਰਦੀਆਂ।
ਹੂੰ।
ਇਨਸਾਨ ਹੈ ਅਸੀਂ, ਰੱਬ ਤਾਂ ਨਹੀਂ।
ਬਿਲਕੁਲ।
ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਇੱਕ ਹੋਰ ਛੋਟੀ ਜਿਹੀ ਗੱਲ ਆ ਜਿਹੜੀ ਆਪਾਂ ਕਰਨੀ ਆ, ਅਤੇ ਆਪਾਂ ਸਾਰੀਆਂ ਆਪਣੀਆਂ ਆਪਣੀਆਂ ਗੱਲਾਂ ਕਰ ਲਈਆਂ, ਹੈ ਨਾ।
ਹਾਂਜੀ, ਦੱਸੋ।